ਕੀ ਨਾਮ ਹੈ ਜੀ ਤੁਹਾਡਾ? ਜਨਸ਼ਕਤੀ ਪਾਰਟੀ ਦੇ ਤੁਸੀਂ ਇੱਥੇ ਲੱਡੂ ਵੰਡਣ ਆਏ ਹੋ, ਕੀ ਕਾਰਨ ਹੈ?
ਤੇ ਮੈਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਵਾਲਿਆਂ ਦਾ, ਪੱਤਰਕਾਰਾਂ ਦਾ, ਵੀਰਾਂ ਦਾ, ਮੀਡੀਆ ਦਾ ਧੰਨਵਾਦ ਕਰਦਾ ਜੋ ਸਾਨੂੰ ਕਵਰ ਕਰਨ ਆਏ ਨੇ। ਮੈਂ ਸੁਖਵਿੰਦਰ ਸਿੰਘ ਕਾਲੇਕੇ, ਪ੍ਰਧਾਨ ਲੋਕ ਜਨਸ਼ਕਤੀ ਪਾਰਟੀ ਪੰਜਾਬ ਐਸਸੀ ਵਿੰਗ। ਸਾਡੇ ਅੱਜ ਜੋ ਲੱਡੂ ਵੰਡਣ ਦਾ ਮਕਸਦ ਹੈ, ਕੇਂਦਰ ਦੇ ਵਿੱਚ ਜੋ ਮੋਦੀ ਸਰਕਾਰ ਬਣੀ ਹੈ, ਮੋਦੀ ਸਰਕਾਰ ਦੇ ਵਿੱਚ ਸ੍ਰੀ ਰਾਮਵਿਲਾਸ ਪਾਸਵਾਨ ਸਾਹਿਬ ਦੇ ਬੇਟੇ ਸ੍ਰੀ ਚਿਰਾਗ ਪਾਸਵਾਨ ਜੀ ਕੌਮੀ ਪ੍ਰਧਾਨ ਨੇ ਲੋਕ ਜਨਸ਼ਕਤੀ ਪਾਰਟੀ ਦੇ, ਉਹਨਾਂ ਨੂੰ ਕੇਂਦਰ ਦੇ ਵਿੱਚ ਫੂਡ ਪ੍ਰੋਸੈਸਿੰਗ ਮੰਤਰੀ ਲੈਤਾ ਗਿਆ। ਅੱਜ ਉਹਨਾਂ ਦੀ ਖੁਸ਼ੀ ਦੇ ਵਿੱਚ ਅਸੀਂ ਜਿਹੜਾ ਇੱਥੇ ਲੱਡੂ ਵੰਡੇ।
ਹੁਣ ਤੁਸੀਂ ਇੱਥੇ ਤੁਹਾਨੂੰ ਕੀ ਅਹੁਦੇ ਤੇ ਬਿਰਾਜਮਾਨ ਕੀਤਾ ਪੰਜਾਬ 'ਚ, ਉਹਨਾਂ ਲਈ ਤੁਸੀਂ ਕੀ ਕਰੋਗੇ?
ਆਪਾਂ ਨੂੰ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਐਸਸੀ ਵਿੰਗ ਦੀ ਜ਼ਿੰਮੇਵਾਰੀ ਆ, ਸਟੇਟ ਪ੍ਰੈਜ਼ੀਡੈਂਟ ਲਾਇਆ ਗਿਆ ਹੈਗਾ ਪਾਸਵਾਨ ਸਾਹਿਬ ਜੀ ਵੱਲੋਂ, ਸ੍ਰੀ ਗਿਆਨਚੰਦ ਗੌਤਮ ਜੀ ਵੱਲੋਂ। ਅਸੀਂ ਜ਼ਿੰਮੇਵਾਰੀ ਇਹੀ ਹੈਗੀ ਜੋ ਪੰਜਾਬ ਦੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਕੰਮ ਕਰਾਂਗੇ। ਮਜ਼ਦੂਰ ਤਬਕਾ ਹੋ ਗਿਆ, ਐਸਸੀ, ਬੀਸੀ, ਓਸਟੀ, ਜੋ ਵੀ ਜਿੰਨਾ ਵੀ ਸਮਾਜ ਆ, ਗਰੀਬ ਦਬਕੇ ਪਰਿਵਾਰ ਨੇ ਹੈਗੇ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਜ਼ਬੂਤ ਪਾਰਟੀ ਨੂੰ ਬਹੁਤ ਮਜ਼ਬੂਤ ਕਰਨ ਦਾ ਕੰਮ ਕਰਾਂਗੇ।